ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਅੱਜ ਹੋ ਗਈ ਆ ਨੌ ਜਨਵਰੀ ਦੋ ਹਜ਼ਾਰ ਪੱਚੀ ਤੇ ਘਰ ਦਾ ਕੰਮ ਆਪਣੇ ਚੱਲ ਰਿਹਾ ਤੇ ਨਿੱਤ ਤੁਸੀਂ ਵੀਡੀਓ 'ਚ ਦੇਖਦੇ ਹੋ। ਤੇ ਬਾਕੀ ਅੱਜ ਆਪਾਂ ਪਹਿਲਾਂ ਚੱਲਦੇ ਆਂਗੇ ਦਸਵੀਂ ਤੇ, ਤੇ ਬਾਕੀ ਦੇ ਕੰਮ ਤੁਹਾਨੂੰ ਮਿਸਤਰੀ ਦੇ ਕੰਮ ਆ ਕੇ ਦਿਖਾਵਾਂਗੇ। ਕਿਰਾ ਮੈਂ ਹਜੇ ਗਿਆ ਨਹੀਂ ਉੱਥੇ, ਹਜੇ ਮੈਂ ਘਰੇ ਹੀ ਸੀਗਾ ਤੇ ਡੈਡੀ ਚਾਹ ਲੈ ਕੇ ਵਗ ਗਿਆ ਸੀ ਤੇ ਆਪਾਂ ਵੀ ਦਿਖਾਵਾਂਗੇ। ਤੇ ਧੁੱਪ ਨਿਕਲਣ ਲੱਗ ਗਈ ਆ ਵੈਸੇ ਹੁਣ, ਆ ਵੀ ਇੱਧਰੋਂ ਮੇਰੇ ਅੱਖਾਂ 'ਚ ਇੱਧਰੋਂ ਧੁੱਪ ਪੈ ਰਹੀ ਆ ਤੇ ਤਾਂ ਕਰਕੇ ਅੱਖਾਂ ਨਹੀਂ ਊਂ ਪੂਰੀਆਂ ਖੁੱਲ੍ਹਦੀਆਂ ਤੇ ਧੁੱਪ ਵਧੀਆ ਲੱਗਣ ਲੱਗ ਗਈ। ਕੱਲ੍ਹ ਪੂਰੀ ਐਨ ਦਿਨੇ ਦਾ ਗਰਮੀ ਗਰਮੀ ਲੱਗਦੀ ਸੀਗੀ, ਤੜਕੇ ਤੜਕੇ ਠੰਡ ਜਿਹੀ ਹੁੰਦੀ ਹੈਗੀ। ਤੇ ਚਲੋ ਚੰਗੀ ਗੱਲ ਆ, ਦਿਨ ਜੇ ਖੁੱਲ੍ਹ ਗਏ ਹੁਣ। ਤੇ ਛੱਤ ਤੇ ਛੱਤ ਪਾਉਣ 'ਤੇ ਹਜੇ ਆਪਾਂ ਨੂੰ ਲੱਗ ਜਾਣਗੇ ਦਸ ਬਾਰਾਂ ਦਿਨ। ਤੇ ਚਲੋ ਮਿਲਦੇ ਹਾਂ ਫਿਰ, ਵੀਡੀਓ 'ਚ ਐਂਡ ਤੱਕ ਬਣੇ ਰਹੋ। ਲਓ ਜੀ, ਕੰਮ ਚੱਲ ਰਿਹਾ, ਐਂ ਛਾਣਦੇ ਆ ਇਹ। ਉਧਰ ਇੱਕ ਮਿਸਤਰੀ ਪਰਲੇ ਪਾਸੇ ਤੇ ਇੱਕ ਮਿਸਤਰੀ ਇੱਧਰ। ਲਓ ਜੀ, ਅੱਜ ਮਾਰ ਰਿਹਾ ਸਾਗ। ਇੱਧਰ ਮੰਮੀ ਚੀਰੀ ਜਾਂਦੀ ਆ। ਕੀ ਆ ਇਹ?
ਮੇਥੀ।
ਤਾਂ ਹੀ ਚੌੜੇ ਚੌੜੇ ਪੱਤੇ ਇਹਦੇ। ਕਿੰਨਾ ਚਿਰ ਹੋ ਗਿਆ ਧਰੇ ਨੂੰ?
ਬਸ ਦਸ ਕੁ ਮਿੰਟ ਹੋਏ ਪੰਦਰਾਂ।
ਕਿੰਨੇ ਟਾਈਮ ਨੂੰ ਬਣੂ?
ਇੱਕ ਵਜੇ ਧਰਤਾ ਸੀਗਾ।
ਕਿੰਨੇ ਟਾਈਮ ਬਣੂ?
ਬਣ ਜੂਗਾ ਚਾਰ ਕੁ ਵਜੇ ਨੂੰ, ਸਾਢੇ ਕੁ ਚਾਰ ਵਜੇ ਨੂੰ।
ਖੋਏ ਵਾਲਾ ਕੰਮ ਹੀ ਆ। ਖੋਏ ਵਾਲਾ ਕੰਮ ਹੀ ਹੁੰਦਾ ਸਾਗ ਦਾ ਵੀ।
ਹੁਣ ਆਂਹਦੀ ਮੁੰਡਿਆਂ ਨੇ ਗਾਜਰ ਪਾਲਕ ਬਣਾ ਕੇ ਦੇ ਹਰਦੀਪ ਦੇ।
ਸੱਚ ਆਪਾਂ ਨਹੀਂ ਬਣਾਇਆ ਇੱਥੇ।
ਬਣਾ ਲਾਂਗੇ ਕੋਈ ਨਹੀਂ, ਕੜਾਹੀ ਦਾ ਸਿਆਪਾ ਜੀ, ਬਣਾ ਤੇ ਦਿਓ ਪੰਜ ਕਿਲੋ ਦੁੱਧ ਦੇ ਕੇ ਦੋ ਕਿਲੋ ਗਾਜਰਾਂ ਪਾ ਦੂੰ। ਤੂੰ ਖਾਂਦਾ ਤਾਂ ਹੈ ਨਹੀਂ ਗਾਜਰ ਪਾਲਕ।
ਪੰਜੀਰੀ ਬਣਾ ਲਈ ਸੀ ਆਪਾਂ ਪਹਿਲਾਂ।
ਹਾਂ, ਪਨੀਰ। ਉਹਨਾਂ ਨੇ ਪਨੀਰ ਤੇ ਲਾਈ, ਉਹ ਤਾਂ ਬਾਹਲੇ ਉਹ ਕਰਦੇ ਆ ਬਸ।
ਚਾਹ ਪਾਤੀ ਮੰਮੀ? ਚਲੋ ਹੁਣ ਚੱਲਦੇ ਆਂ ਚਾਹ ਲੈ ਕੇ। ਲਓ ਜੀ, ਬਾਬਾ ਕੁੱਟ ਰਿਹਾ ਬੱਜਰੀ।
ਕੁੱਟੀ ਜਾਂਦੇ ਆ।
ਅੱਗੇ ਬਾਬਾ ਮਿਸਤਰੀ ਕਹਿੰਦਾ ਇੱਕ ਸਾਈਜ਼ ਦੀ ਸੀ ਮਿਸਤਰੀ,
ਕੀ
ਕਹਿੰਦਾ ਬਹੁਤ ਵਧੀਆ ਸੀ ਬੱਜਰੀ।
ਬਹੁਤ ਵਧੀਆ ਬਜਰੀ ਕੁੱਟੀ ਸੀ ਅੱਗੇ।
ਕੁੱਟੀ ਬਰੀਕ ਸੀ, ਮੈਂ ਤੁਹਾਡੀ ਕੁੱਟੀ ਮੋਟੀ ਕਰਤੀ, ਸਾਰੀ ਬਰੀਕ ਕਰਤੀ। ਹੱਥੀਂ ਕੁੱਟੀ, ਉਹ ਤਾਂ ਹੁਣ ਐਡੇ ਰੋੜੇ ਸੱਟੀ ਜਾਂਦੇ ਆ। ਕਟਾਈ ਆ ਉਹਨਾਂ ਦੀ ਮਸ਼ੀਨ ਦੀ ਕੋਈ ਸਰ ਹੈ ਤਾਂ ਕਿਉਂ ਨਹੀਂ ਸਰਦਾ ਨਹੀਂ, ਗੱਲ ਕਰੋ ਉਹਦੇ ਬਿਨਾਂ।
ਇਹ ਤਾਂ ਥੋੜੀ ਹੈ ਨਹੀਂ।
ਮਟੀਰੀਅਲ ਦੱਸੀ ਡੈਡੀ ਛੱਤ ਦਾ।
ਕਿਹੜਾ ਮਟੀਰੀਅਲ? ਛੱਤ ਦਾ ਮਟੀਰੀਅਲ ਤਿੰਨ ਟਰਾਲੀਆਂ ਬਰੇਤੀ ਦੀਆਂ ਕਿਹਾ ਉਹਨੇ, ਤੇ ਇੱਕ ਘੱਗਰ ਦੀ, ਬਾਰਾਂ ਕੁਆਂਟਲ ਸਰੀਆ ਤੇ ਦੋ ਸੌ ਕੁਆਂਟਲ ਬਜਰੀ ਤੇ ਸੌ ਗੱਟਾ ਸੀਮੈਂਟ ਦਾ।
ਹੂੰ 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 ਠੀਕ।
ਡੇਢ ਕੁ ਲੱਖ ਦਾ ਮਾਲ ਬਣਦਾ
ਬਾਹਰ ਤੋਂ ਪੁੱਛੀ ਕੋਰੇ ਕੇ ਤੋਂ, ਉਹਨਾਂ ਨੇ ਮਸ਼ੀਨਾਂ ਕਟਾਈ ਆ ਬਜਰੀ ਦੀ ਸਾਰੀ ਸੱਚ ਕਰ ਕਰ ਮਸ਼ੀਨਾਂ ਕਟਾਈ ਆ ਕੋਰੇ
ਹੈ।
ਉਹ ਮਸ਼ੀਨ ਨਾਲ ਤਾਂ ਮੋਟੀ ਕੀਤੀ ਹੁੰਦੀ ਆ।
ਦਾ ਆਪੇ ਨੂੰ ਦਿਹਾੜੀਆਂ ਵਾਲਾ
ਡੇਢ ਤੋਂ ਦਸ ਹਜ਼ਾਰ ਵੱਧ ਵੀ ਸਕਦਾ ਹੈ, ਘੱਟ ਵੀ ਸਕਦਾ ਹੈ।
ਅੱਛਾ,
ਐਡੇ ਥੋੜ੍ਹੀ ਮਹਿੰਗੇ ਪੈਂਦੇ ਆ। ਉਹ ਮਸ਼ੀਨ ਸਾਫੀ ਪੂਰੀ
ਇੰਟਰੋਡਕਸ਼ਨ ਕਰਤੀ ਕੋਈ।
ਅਸੀਂ ਬਰੀਕ ਸੀ ਕੁੱਟਦੇ ਸੀ।
ਹੱਥ ਕਿੱਥੇ ਹੱਥਾਂ ਵਾਲੀ, ਕਿੱਥੇ ਦੂਜੀ।
ਉਹ ਮਸ਼ੀਨ, ਹਾਂ, ਕਿੱਥੇ ਕਿੱਥੇ ਮਸ਼ੀਨ ਕਟਾਉਂਦੀ ਆ, ਕਿੱਥੇ ਦੁਰਮਟ ਨਾਲ ਕੁੱਟਦੇ ਆ।
ਹੂੰ
ਕੁੱਟਦੀ ਆ ਮਸ਼ੀਨ, ਕੁੱਟਦੀ ਆ, ਉਹ ਥੋੜ੍ਹੇ ਕੁੱਟਦੇ ਆ। ਮਸ਼ੀਨ ਤੋਂ ਕਟਾਏ ਹੋਏ, ਮੈਂ ਕਹਿੰਦਾ ਇਹ ਮਸ਼ੀਨ ਦੁਰਮਟ ਨਾਲ ਕੁੱਟਦੀ ਆ।
ਲਓ ਜੀ, ਹੁਣ ਪੀਨੇ ਆ ਚਾਹ। ਤੇ ਮੈਂ ਆਇਆ ਸੀਗਾ ਹੁਣ ਚਾਹ ਲੈਣ ਚਾਰ ਵਜੇ ਵਾਲੀ। ਤੇ ਮੋਟਰਸਾਈਕਲ ਆਪਣਾ ਪਹਿਲਾਂ ਹੁਣ ਇਹ ਨਾ ਤੁਰਿਆ ਜਾਂਦਾ ਬੰਦ ਹੋ ਜਾਂਦਾ ਸੀ, ਤੇਲ ਤੂਲ ਵਾਲੇ ਕਾਰਬੋਰੇਟਰ 'ਚ ਕੁਛ ਫਸਿਆ ਹੋਇਆ ਸੀਗਾ, ਇਹਦੀ ਵੀ ਆਪਾਂ ਕਰਾਤੀ ਸਰਵਿਸ ਅੱਜ। ਹੁਣ ਦੋਨੇ ਮੋਟਰਸਾਈਕਲਾਂ 'ਤੇ ਪੂਰਾ ਕਾਸਾ, ਇੱਕ ਮੇਰੇ ਕੋਲੇ ਹੁੰਦਾ, ਇੱਕ ਡੈਡੀ ਕੋਲੇ ਹੁੰਦਾ। ਕਈ ਵਾਰੀ ਮੰਡੀ ਮੁੰਡੀ ਜਾਣਾ ਪੈਂਦਾ, ਫਿਰ ਇੱਕ ਘਰੇ ਚਾਹੀਦਾ ਚਾਹ ਲਿਜਾਣ ਵਾਸਤੇ। ਇੱਕ ਤਾਂ ਮੋਟਰਸਾਈਕਲ ਪੱਕਾ ਹੀ ਚਾਹੀਦਾ ਅਤੇ ਇੱਕ ਬਾਹਰ ਅੰਦਰ ਦੇ ਕੰਮ ਕਰਨੇ ਪੈਂਦੇ ਆ। ਦੇਖੋ, ਚਲੋ ਪੀ ਕੇ ਚਾਹ ਚੱਲਦੇ ਹਾਂ ਲੈ ਕੇ ਚਾਹ ਫਿਰ। ਲਓ ਜੀ, ਪਹੁੰਚ ਗਏ ਚਾਹ ਲੈ ਕੇ। ਮੋਟਰਸਾਈਕਲ ਵੀ ਹਜੇ ਖੜ੍ਹਾ ਕੇ ਆਉਣਾ ਜਿਹੜਾ ਉੱਤੇ ਟੁੱਟ ਗਿਆ ਸੀਗਾ ਥੋੜ੍ਹਾ ਮੋਟਾ, ਟਾਈਮ ਨਹੀਂ ਲੱਗਿਆ। ਬਾਕੀ ਹਜੇ ਲੋੜ ਬਾਹਲੀ ਪੈਂਦੀ ਹੈ ਦੋ ਮੋਟਰਸਾਈਕਲਾਂ ਦੀ। ਲਓ ਜੀ, ਕੰਮ ਚੱਲ ਰਿਹਾ। ਗਲੇ 'ਚ ਵਿੱਚ ਕਹਿਣ ਦਸੰਬਰ ਆ ਚੁਗਾਠ ਵੀ ਲਾਤੀ ਅੱਜ ਮੂਹਰਲੀ ਕਿਚਨ ਵਾਲੀ ਸਾਈਡ ਵਾਲੀ ਕੰਧ ਵੀ ਲਾਤੀ। ਗਲੇ 'ਚ
ਲੱਗਿਆ ਸੀ ਨਾ
ਕੀ
ਆਹੀ ਲੋਟ ਆ, ਹਵਾ ਦੀ ਕੋਈ ਰਾਤ ਉਹ ਛੱਡ
ਆ ਜੁੱਤੀ ਕੱਢਤੀ ਨਜ਼ਰ ਵਾਸਤੇ, ਉੱਤੇ ਲਾਉਣੇ ਆ ਕਾਲਾ ਤੇਲ।
ਬੁਰੀ ਨਜ਼ਰ ਵਾਲੇ ਦਾ ਮੂੰਹ ਕਾਲਾ।
ਠੀਕ ਆ। ਹੂੰ ਲਓ ਜੀ, ਮਿਸਤਰੀ ਗਏ, ਆਪਾਂ ਵੀ ਚੱਲਦੇ ਆਂ ਘਰੇ ਹੁਣ।
ਇੰਨੇ ਬਣ ਜਾਣਗੇ।
ਕਿੰਨੇ ਐਦੂ ਉੱਤੇ ਹਨਾ? ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਆਪਣੀ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ।